ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ।
ਨਾਨਕ Guru_Gobind_Singh ਗੁਰ ਅਵਤਾਰ।
ਜਗਮਗ ਜੋਤ ਬਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ। ਸੁਖ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਤ ਬੰਦੂ
ਕਰ ਅਨੁਰਾਗ।
ਸੋ ਕਹੋ ਟਲ ਗੁਰ ਸੇਵੀਐ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ।
ਗਿਆਨ ਅੰਜਨ
ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ
ਸੰਤ ਭੇਟਿਆ ਨਾਨਕ ਮਨ ਪ੍ਰਗਾਸ।
ਧਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜੀਉ ਡਰਤ ਹੈ ਆਪਣਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਰਾਗ ਧਨਾਸਰੀ ਸ਼ਬਦ ਦੇ ਅੰਦਰ ਸ਼ਬਦ ਗੁਰੂ ਅਰਜਨ ਦੇਵ ਜੀ ਲਿਖਾਉਂਦੇ ਹਨ। ਇਹ ਸਤਿਗੁਰੂ ਅੰਤਰਜਾਮੀ ਜਿਸ ਵਕਤ ਦੁਨੀਆ ਨੂੰ ਤਾਰਦੇ ਹੋਏ ਮਾਤਾ ਪਿਤਾ ਦੀ ਕਲਿਆਣ ਕਰਨ ਤੋਂ ਬਾਅਦ ਮਹਾਰਾਜ ਸਾਹਿਬ ਜੀ ਪੱਖੋ ਕੇ ਰੰਧਾਵੇ, ਜੋ ਮੂਲੇ ਚੋਣੀ ਚੋਣੇ ਗੋਤ ਦਾ ਸੀ ਪਟਵਾਰੀ, ਉਹ ਇਹ ਪੱਖੋ ਕੇ ਰੰਧਾਵਿਆਂ ਪਿੰਡਾਂ ਵਿੱਚ ਪਟਵਾਰ ਕਰਿਆ ਕਰਦੇ। ਇੱਥੇ ਗੁਰੂ ਮਹਾਰਾਜ ਸਾਹਿਬ ਜਿਸ ਵਕਤ ਗਏ ਹਨ, ਉਸ ਵਕਤ ਸਤਿਗੁਰੂ ਜੀ ਦਾ ਆਗਮਨ ਸੁਣ ਕੇ ਮੂਲ ਚੰਦ ਅਤੇ ਚੰਦੋ ਰਾਣੀ ਸਤਿਗੁਰੂ ਸਾਹਿਬ ਦੇ ਨਾਲ ਆ ਕੇ ਝਗੜੇ। ਜਿਸ ਵਕਤ ਗੁਰੂ ਸਾਹਿਬ ਦਾ ਪ੍ਰਤਾਪ ਵੇਖਿਆ, ਭਾਈ ਅਜਿੱਤੇ ਆਦਿਕਾਂ ਨੂੰ ਸਮਝਾਉਣਾ ਕੀਤਾ, ਉਸ ਵਕਤ ਇਹਨਾਂ ਨੂੰ ਧੀਰਜ ਆ ਗਈ, ਇਹਨਾਂ ਨੂੰ ਸ਼ਾਂਤੀ ਬਖਸ਼ੀ ਮਹਾਰਾਜ ਜੀ ਨੇ। ਬ੍ਰਹਮ ਗਿਆਨ ਦੇ ਕੇ ਦੋਹਾਂ ਦੀ ਸੱਸ ਸਹੁਰੇ ਦੀ ਕਲਿਆਣ ਕਰਕੇ ਇਹ ਮਾਤਾ ਪਿਤਾ ਦੀ ਕਲਿਆਣ ਕੀਤੀ ਸੀ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇੱਥੋਂ ਵਿਚਰਦੇ ਹੋਏ ਮਹਾਰਾਜ ਸਾਹਿਬ ਜੀ ਰਾਵੀ ਦੇ ਕਿਨਾਰੇ ਆ ਟਿਕੇ। ਰਾਵੀ ਦੇ ਕਿਨਾਰੇ ਆ ਕੇ ਇੱਥੇ ਸਤਿਗੁਰੂ ਜੀ ਤਪ ਕਰਦੇ ਰਹੇ। ਤਪ ਕਰਦਿਆਂ ਨੂੰ ਵੇਖ ਕੇ ਕਰੋੜੀਆ ਖੱਤਰੀ ਸੀ ਲਾਹੌਰ ਦਾ, ਉਸ ਨੂੰ ਇੱਕ ਜੋਗੀ ਸ਼ਬਦ ਗਾਉਂਦੇ ਫਿਰਦੇ ਸਨ, ਕਹਿੰਦੇ ਨਾਨਕ ਆਖੈ ਰੇ ਮਨਾ ਸੁਣੀਏ ਸਿੱਖ ਸਹੀ। ਇਹ ਸ਼ਬਦ ਗਾਉਂਦੇ ਸੀ, ਪ੍ਰੇਮ ਵਿੱਚ ਮਸਤ ਹੋਏ। ਇਸ ਨੇ ਬੜਾ ਔਖਾ ਹੋ ਕੇ ਗੁਰੂ ਮਹਾਰਾਜ ਸਾਹਿਬ ਜੀ ਤੇ ਚੜ੍ਹਾਈ ਕੀਤੀ ਕਿ ਜਿਸ ਗੁਰੂ ਨਾਨਕ ਸਾਹਿਬ ਨੇ ਹਿੰਦੂਆਂ ਨੂੰ ਵੀ ਮੁਸਲਮਾਨਾਂ ਨੂੰ ਵੀ ਆਪਣੇ ਮਜ਼ਹਬਾਂ ਤੋਂ ਬਦਖਲ ਕਰ ਦਿੱਤਾ ਹੈ, ਮੈਂ ਉਹਨਾਂ ਨੂੰ ਜਾ ਕੇ ਮੱਤ ਦਿਆਂਗਾ। ਜਿਸ ਵੇਲੇ ਖੱਤਰੀ ਘੋੜੇ 'ਤੇ ਸਵਾਰ ਹੋਣ ਲੱਗਾ ਦੀ ਪੱਗ ਡਿੱਗ ਪਈ। ਲੋਕਾਂ ਨੇ ਕਿਹਾ ਕੁਸਗਨ ਹੋਇਆ, ਨਾ ਚੜ੍ਹ। ਇਹ ਉਹ ਦਿਨ ਕੁੰਝਾ ਕੇ ਦੂਏ ਦਿਨ ਫਿਰ ਚੜ੍ਹ ਕੇ ਮਹਾਰਾਜ ਉੱਤੇ ਕੁਛ ਆਦਮੀ ਲੈ ਕੇ ਤੁਰਕਾਂ ਦਾ ਕਾਰਦਾਰ ਲਾਹੌਰ ਵਿੱਚ, ਇਹ ਕੁਛ ਜ਼ਮੀਨ ਦਾ ਠੇਕੇ ਠੂਕੇ ਵਾਲਾ ਆਦਮੀ ਸੀ। ਜਿਸ ਵੇਲੇ ਆਇਆ ਮਹਾਰਾਜ ਦੇ ਪਾਸ, ਜਿੰਨੇ ਆਦਮੀ ਨਾਲ ਲਿਆਇਆ, ਇਹ ਘੋੜੀ ਤੇ ਚੜ੍ਹਿਆ, ਅੰਨ੍ਹਾ ਹੋ ਗਿਆ ਸਾਧ ਸੰਗਤ ਜੀ। ਅੰਨ੍ਹਾ ਹੋਣ ਤੋਂ ਲੋਕਾਂ ਨੇ ਕਿਹਾ ਕੀ ਹਾਲਤ ਹੈ ਤੇਰੀ, ਕਿੱਧਰ ਨੂੰ ਜਾ ਰਿਹਾ ਹੈ? ਕਹਿਣ ਲੱਗਾ ਵੀ ਜਿਹਨੂੰ ਬਹੁਤੇ ਆਦਮੀ ਸਿਆਣੇ ਸਮਝਾਉਣ ਨਾ ਆਖੇ ਲੱਗੇ, ਆਪਣੀ ਮੱਤ ਵਰਤੇ, ਉਹਦੇ ਨਾਲ ਮੇਰੀ ਆਹੀ ਹਾਲਤ ਹੁੰਦੀ ਹੈ। ਹੁਣ ਮੈਨੂੰ ਗੁਰੂ ਸਾਹਿਬ ਦਿਸਣੋਂ ਹੀ ਹਟ ਗਏ ਹੈ। ਇਹ ਸੁਣ ਕਰਕੇ ਲੋਕਾਂ ਨੇ ਕਿਹਾ ਅਜੇ ਵੀ ਨੀਵਾਂ ਹੋ ਜਾ, ਘੋੜੀ ਤੋਂ ਉਤਰ ਪਾਓ ਤੇ ਇੱਥੋਂ ਹੀ ਨਮਸਕਾਰਾਂ ਕਰਦਾ ਚੱਲ, ਤੇਰੀ ਬਾਂਹ ਫੜ ਕੇ ਅਸੀਂ ਮਹਾਰਾਜ ਦੇ ਚਰਨੀ ਪਾ ਦਿੰਦੇ ਹਾਂ। ਇਵੇਂ ਹੋਇਆ ਸਾਧ ਸੰਗਤ ਜੀ, ਕਰੋੜੀਏ ਮਲ ਖੱਤਰੀ ਦੇ ਤਾਈਂ ਅੰਨ੍ਹਾ ਹੋਇਆ ਜਾਣ ਕੇ ਘੋੜੀ ਤੋਂ ਲਾਹ ਕੇ ਲੋਕਾਂ ਨੇ ਬਾਹੋਂ ਤੋਂ ਫੜ ਕੇ ਗੁਰੂ ਸਾਹਿਬ ਦੇ ਜਿੱਥੇ ਚਰਨ ਸਨ ਉੱਥੇ ਆਪ ਆਇਆ। ਕਹਿਣ ਲੱਗਾ ਮਹਾਰਾਜ ਬਖਸ਼ ਲਓ, ਮੈਂ ਆਪ ਤੇ ਚੜ੍ਹਾਈ ਕਰਕੇ ਆਇਆ, ਮੇਰੀਆਂ ਅੱਖਾਂ ਹੀ ਬੰਦ ਹੋ ਗਈਆਂ। ਗੁਰੂ ਸਾਹਿਬ ਜੀ ਕਹਿੰਦੇ ਸਾਹਮਣੇ ਬੈਠੇ ਆ, ਝਾਕ ਸਾਡੇ ਵੱਲ। ਜਦੋਂ ਉਹ ਬਚਨ ਕੀਤਾ, ਮਹਾਰਾਜ ਦੀ ਆਵਾਜ਼ ਸੀ ਕੰਬਰ ਸੀ, ਅੱਖਾਂ ਦੁਬਾਰਾ ਸੁਰਜੀਤ ਹੋ ਗਈਆਂ, ਅੱਖਾਂ ਨਾਲ ਦਰਸ਼ਨ ਕੀਤੇ। ਕਹਿਣ ਲੱਗਾ ਮਹਾਰਾਜ ਮੇਥੋਂ ਕੋਈ ਸੇਵਾ ਕਰਾਓ। ਮਹਾਰਾਜ ਨੇ ਕਿਹਾ ਸੇਵਾ ਕਰਨੀ ਹੈ ਜੋ ਤੇਰੀ ਮਰਜ਼ੀ ਕਰ। ਉਸ ਵੇਲੇ ਉਹ ਜਿਹੜੀ ਜਗ੍ਹਾ ਸੀ ਸ੍ਰੀ ਕਰਤਾਰਪੁਰ ਸਾਹਿਬ ਜਿੱਥੇ ਵਸਾਇਆ ਰਾਵੀ ਦੇ ਕਿਨਾਰੇ, ਇਹਨੂੰ ਇਲਾਕਾ ਗੁਰੂ ਸਾਹਿਬ ਦੀ ਅਰਦਾਸ ਕਰ ਦਿੱਤਾ ਤੇ ਮਹਾਰਾਜ ਇੱਥੋਂ ਖੇਤੀ ਕਰਾ ਕੇ ਆਪ ਲੰਗਰ ਚਲਾਓ। ਉਹ ਸਾਰਾ ਕਰਤਾਰਪੁਰਾ ਜਿਹੜਾ ਸੀ ਗੁਰੂ ਮਹਾਰਾਜ ਸਾਹਿਬ ਦੇ ਨਾਮ ਕਰਕੇ ਪਟਾ ਲਿਖਾ ਕੇ ਸਤਿਗੁਰਾਂ ਦੇ ਚਰਨਾਂ 'ਚ ਚੜ੍ਹਾ ਦਿੱਤਾ। ਉੱਥੇ ਮਹਾਰਾਜ ਸਾਹਿਬ ਜੀ ਦੇ ਬੇਨਤੀ ਕਰਨ ਤੋਂ ਇਸ ਕੋੜੀਏ ਮੱਲ ਦੇ ਗੁਰੂ ਸਾਹਿਬ ਨੇ ਧਰਮਸ਼ਾਲਾ ਰਚੀ, ਜੋ ਕਰਤਾਰਪੁਰ ਸਾਹਿਬ ਦਾ ਪੁਰਾਣਾ ਗੁਰਦੁਆਰਾ ਸੀ। ਹੁਣ ਇਹ ਨਵਾਂ ਦਰਬਾਰ ਬਣਿਆ ਅਕਾਲੀ ਲਹਿਰ ਵੇਲੇ। ਪਹਿਲੇ ਨਮੂਨੇ ਦੇ ਮੈਂ ਦਰਸ਼ਨ ਕੀਤੇ ਹੈ। ਉਸ ਵੇਲੇ ਸਾਧ ਸੰਗਤ ਜੀ ਚਾਰ ਦੁਆਰੀ ਚਾਰ ਚੁਫੇਰੇ ਨੀਵੀਂ ਜੀ ਸੀ ਤੇ ਮਹਾਰਾਜ ਸਾਹਿਬ ਦੀ ਧਰਮਸ਼ਾਲਾ ਬੜੀ ਸੁੰਦਰ ਬਣੀ ਸੀ, ਜਿਹਦੇ 'ਚ ਦਰੀਚੀਆਂ ਸਨ ਛੋਟੀਆਂ ਛੋਟੀਆਂ। ਇਸ ਪ੍ਰਕਾਰ ਦਾ ਧਰਮਸ਼ਾਲਾ ਨਮੂਨਾ ਸੀ ਜੋ ਕਰਤਾਰਪੁਰ ਵਸਾਇਆ ਸੀ ਮਹਾਰਾਜ ਨੇ। ਉਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਨਿਵਾਸ ਕੀਤਾ। ਫਿਰ ਮਾਤਾ ਸੁਲੱਖਣੀ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਸਤਿਗੁਰੂ ਸਾਹਿਬ ਦੇ ਚਰਨਾਂ ਦੀ ਸ਼ਰਨ ਵਿੱਚ ਇੱਥੇ ਆ ਕੇ ਰਹਿਣ ਲੱਗ ਗਏ। ਸਾਹਿਬਜ਼ਾਦੇ ਇੱਥੇ ਪਿਤਾ ਜੀ ਦੇ ਪਾਸ ਰਹਿ ਕੇ ਪ੍ਰਤਪਾਲਾ ਪਾਉਣ ਲੱਗੇ ਤੇ ਸਭ ਤਰ੍ਹਾਂ ਕਰਕੇ ਸੁੱਖ ਆਨੰਦ ਹੋ ਗਿਆ।
ਮਾਤਾ ਸੁਲੱਖਣੀ ਜੀ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਰਹਿ ਕੇ ਸੁੱਖ ਪਾਉਣ ਲੱਗ ਗਈ। ਉਸ ਵਕਤ ਸਾਧ ਸੰਗਤ ਜੀ ਇੱਕ ਦਿਨ ਸੰਗਤਾਂ ਨੂੰ ਗੁਰੂ ਸਾਹਿਬ ਬੇਅੰਤ ਨਿਹਾਲ ਕਰਦੇ ਵੇਖ ਕੇ ਮਾਤਾ ਸੁਲੱਖਣੀ ਜੋ ਸਾਡੇ ਸਨ, ਸਤਿਗੁਰਾਂ ਦੇ ਮਹਿਲ ਸਨ, ਇਹਨਾਂ ਨੂੰ ਬੇਨਤੀ ਕੀਤੀ ਕਿ ਗਰੀਬ ਨਿਵਾਜ ਜਿੱਥੇ ਮੇਰੇ ਮਾਤਾ ਪਿਤਾ ਦਾ ਉਧਾਰ ਕੀਤਾ ਹੈ, ਜਿੱਥੇ ਹੋਰ ਜਗਤ ਦਾ ਉਧਾਰ ਕਰਦੇ ਹੋ, ਮੇਰਾ ਜੇ ਮਾਈ ਦਾ ਜਾਮਾ ਤਾਂ ਕੀ ਹੋ ਗਿਆ, ਮੇਰੀ ਵੀ ਮੁਕਤ ਕਰੋ ਸੱਚੇ ਪਾਤਸ਼ਾਹ, ਮੈਂ ਆਪ ਦੀ ਸ਼ਰਨ ਹਾਂ। ਸੁਣ ਕੇ ਗੁਰੂ ਸਾਹਿਬ ਜੀ ਨੇ ਆਪਦੇ ਪਰਿਵਾਰ ਨੂੰ ਵੀ ਸਭ ਪਰਿਵਾਰ ਚੜਾਇਓ ਬੇੜੇ, ਮੁਕਤ ਕਰਨ ਤੋਂ ਖਾਲੀ ਨਹੀਂ ਛੱਡਿਆ। ਇਉਂ ਗੁਰੂ ਸਾਹਿਬ ਜੀ ਆਪਣੇ ਮਹਿਲਾ ਨੂੰ, ਮਾਤਾ ਸੁਲੱਖਣੀ ਨੂੰ ਇਹ ਬੇਨਤੀ ਕਰਨ ਤੋਂ ਉਪਦੇਸ਼ ਦਿੰਦੇ ਹਨ। ਜਗਿਆਸੂ ਮੁਖ ਦੁਆਰਾ ਬੇਨਤੀ ਹੋਵੇਗੀ, ਗੁਰੂ ਮੁਖ ਦੁਆਰਾ ਗੁਰੂ ਸਾਹਿਬ ਉੱਤਰ ਦੇਣਗੇ। ਧਨਾਸਰੀ ਰਾਗਣੀ ਹੈ, ਮਹੱਲਾ ਪਹਿਲਾ, ਘਰ ਪਹਿਲਾ, ਸੁਰਤਾਰ ਹੈ। ਚੌਕ ਦੇ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਕਾਲਵਾਦ ਰੂਪ ਨਾਮ ਪ੍ਰਸਿੱਧ ਹੈ। ਕਰਤਾ ਸਾਰੇ ਜਗ ਰਚਣ ਵਾਲਾ ਹੈ, ਪੁਰਖ ਸਾਰੇ ਥਾਂ 'ਚ ਪੂਰਨ ਹੈ, ਨਿਰਭਉ ਭੈ ਤੋਂ ਬਿਨਾਂ ਹੈ, ਨਿਰਵੈਰ ਵੈਰ ਤੋਂ ਰਹਿਤ ਸਰੂਪ ਹੈ, ਅਕਾਲ ਮੂਰਤ ਕਾਲ ਤੋਂ ਰਹਿਤ ਹਸਤੀ ਹੈ, ਅਜੂਨੀ ਅਜਨਮਾ ਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ। ਸਤਿਗੁਰੂ ਰੂਪ ਧਾਰ ਕੇ ਆਪ ਹੀ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਾਪਤ ਹੁੰਦਾ ਹੈ। ਇਉਂ ਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਇਹ ਮਹਾਮੰਤਰ ਛੱਤੀ ਅੱਖਰਾਂ ਲਿਖ ਕੇ ਗੁਰੂ ਸਾਹਿਬ ਰਾਗ ਨੂੰ ਆਰੰਭ ਕਰਦੇ ਹਨ। ਮਾਤਾ ਜੀ ਵੱਲੋਂ ਇਹ ਬੇਨਤੀ ਹੈ ਕਿ ਹੇ ਮਹਾਰਾਜ ਜੀ,
ਜੀਉ ਡਰਤ ਹੈ ਆਪਣਾ,
ਹੇ ਸਤਿਗੁਰੂ, ਕਾਲ ਦਾ ਭੈ ਵੇਖ ਕਰਕੇ ਸਾਡੇ ਪ੍ਰਾਣਾਂ ਦੇ ਪਿਆਰੇ ਤੁਸੀਂ ਪਤੀ ਹੋ, ਜਿੱਥੇ ਹੋਰਨਾਂ ਜੀਆਂ ਦੀ ਲੱਖਾਂ ਜੀਆਂ ਦੀ ਕਲਿਆਣ ਕਰਦੇ ਹੋ, ਉੱਥੇ ਮਹਾਰਾਜ ਮੇਰਾ ਜੀਵ ਜਿਹੜਾ ਪਰਲੋਕ ਦੀ ਜਮਪੁਰੀ ਦੀ ਹਾਲਤ ਨੂੰ ਸੁਣ ਕਰਕੇ ਕਿ ਪਰਲੋਕ 'ਚ ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ, ਇਸ ਪ੍ਰਕਾਰ ਦੀ ਦਸ਼ਾ ਪਰਲੋਕ 'ਚ ਹੁੰਦੀ ਹੈ ਜੀਵਾਂ ਦੇ ਨਾਲ। ਅਸੀਂ ਸੱਚੇ ਪਾਤਸ਼ਾਹ ਸਾਡਾ ਜੀਵ ਜਿਹੜਾ ਹੈ ਜਗਿਆਸੂਆਂ ਦਾ ਆਪਣਾ ਡਰਦਾ ਪਰਲੋਕ ਦੇ ਭੈ ਨੂੰ ਸੁਣ ਕੇ।
ਕੈਸਿਓ ਕਰੀ ਪੁਕਾਰ।
ਇਹ ਸਤਿਗੁਰੂ ਪਰਲੋਕ ਦੇ ਭੈ ਦੀ ਨਿਵਰਤੀ ਵਾਸਤੇ ਮੈਂ ਹੁਣ ਆਪ ਤੋਂ ਬਗੈਰ ਕੈਸੋਂ ਕਰੀ ਪੁਕਾਰ, ਕਿਹਦੇ ਪਾਸ ਮਾਰਾ ਫਰਿਆਦ ਕਰਾਂ? ਤੁਸੀਂ ਪਰਲੋਕ ਦੇ ਭੈ ਦੀ ਨਿਵਰਤੀ ਕਰਨ ਵਾਲੇ ਹੋ, ਇਸ ਲੋਕ ਦੇ ਭੈ ਦੀ ਨਿਵਰਤੀ ਕਰਨ ਵਾਲੇ ਹੋ, ਇਥੋਂ ਦੁਨੀਆ ਦੇ ਕਾਮ ਕ੍ਰੋਧ ਦੇ ਮਿਟਣ ਵਾਲੇ ਆਪ ਹੋ, ਪਰਲੋਕ 'ਚ ਜਮਾਂ ਤੋਂ ਛੁਡਾਉਣ ਵਾਲੇ ਆਪ ਹੋ। ਇਸ ਕਰਕੇ ਆਪ ਦੇ ਅੱਗੇ ਮਾਰਾ ਪੁਕਾਰ ਫਰਿਆਦ ਕਰਨੀ ਬਣਦੀ ਹੈ। ਹੋਰ ਕਿਹਦੇ ਕੋਲੇ ਆਪ ਤੋਂ ਬਿਨਾਂ ਫਰਿਆਦ ਕਰੀਏ? ਚਿੱਤ ਸਾਡਾ ਜਗਿਆਸੂਆਂ ਦਾ ਭੈ ਭੀਤ ਹੋ ਕੇ ਪਰਲੋਕ ਦੇ ਭੈ ਤੋਂ ਡਰ ਰਿਹਾ ਹੈ।
ਦੂਖ ਵਿਸਾਰਨ ਸੇਵਿਆ,
ਹੇ ਸਤਿਗੁਰੂ, ਆਪ ਦੁੱਖਾਂ ਨੂੰ ਵਿਸਰਜਨ ਕਰਨ ਵਾਲੇ ਹੋ, ਵਿਦਿਆ ਕਰਨ ਵਾਲੇ ਹੋ, ਮੈਂ ਤਾਂ ਆਪ ਜੀ ਦਾ ਹੀ ਸੇਵਨ ਕੀਤਾ ਹੈ।
ਸਦਾ ਸਦਾ ਦਾਤਾਰ।
ਆਪ ਮਹਾਰਾਜ ਚੌਹਾਂ ਯੁੱਗਾਂ 'ਚ ਸਦਾ ਸਤਯੁਗ 'ਚ ਵੀ, ਤ੍ਰੇਤੇ 'ਚ ਵੀ, ਦੁਆਪਰ 'ਚ ਵੀ, ਕਲਯੁਗ 'ਚ ਵੀ ਸਦਾ ਸਦਾ ਬ੍ਰਹਮ ਗਿਆਨ ਦੀਆਂ, ਮੁਕਤੀ ਦੀਆਂ, ਪ੍ਰੇਮ ਦੀਆਂ, ਜੀਆਂ ਦੀ ਪਰਾਲਬਧ ਸਾਰ ਰੋਜੀ ਦੀਆਂ ਦਾਤਾਂ ਦੇਣ ਵਾਲੇ ਦਾਤੇ ਹੋ ਆਪ।
ਸਾਹਿਬ ਮੇਰਾ ਨੀਤ ਨਵਾ,
ਹੇ ਮੇਰੇ ਸਤਿਗੁਰੂ ਸਾਹਿਬ ਜੀ, ਆਪ ਨਿਤ ਨਵੇਂ ਹੋ, ਸਦਾ ਨਿਤ ਨਵਾਂ ਆਪ ਦਾ ਸਰੂਪ ਹੈ।
ਸਦਾ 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 ਦਾਤਾਰ।
ਆਪ ਮਹਾਰਾਜ ਸਦਾ ਸਦਾ ਦਾਤੇ ਹੋ, ਕਿਰਪਾ ਦ੍ਰਿਸ਼ਟੀ ਕਰੋ, ਚੌਹਾਂ ਯੁੱਗਾਂ ਸਾਰਿਆਂ ਨੂੰ ਬ੍ਰਹਮ ਗਿਆਨ ਦੀ ਦਾਤ ਦਿੰਦੇ ਆਏ ਹੋ, ਚਾਰ ਖਾਣੀਆਂ ਦੇ ਜੀਆਂ ਦੀ ਸਾਰਿਆਂ ਦੀ ਕਲਿਆਣ ਕਰਦੇ ਆਏ ਹੋ।
ਰਹਾਉ ਅਨਦਿਨ ਸਾਹਿਬ ਸੇਵੀਐ,
ਗੁਰੂ ਸਾਹਿਬ ਜੀ ਉੱਤਰ ਦਿੰਦੇ ਹਨ, ਸੁਣ ਸੁਣ ਮੇਰੀ ਕਾਮਣੀ ਪਾਰੋ ਤਾਰਾ ਹੋਏ। ਸੁਣ ਹੇ ਸਾਡੀ ਸੁਪਤਨੀ ਸੁਲੱਖਣੀ ਜੀ, ਸੁਣ ਹੇ ਸੁਲੱਖਣੀ ਜੀ, ਸਾਡੀ ਕਾਮਣੀ ਸੁਪਤਨੀ, ਇਹ ਮਹਿਲ ਮਹਾਰਾਜ ਕਹਿੰਦੇ ਸੁਣ ਸਾਡੀ ਸਿੱਖਿਆ।
ਅਨਦਿਨ ਸਾਹਿਬ ਸੇ ਪਾਰ ਉਤਾਰਾ ਹੋ,
ਸੁਣ ਸੁਣ ਮੇਰੀ ਕਾਮਣੀ, ਤੇਰਾ ਸੰਸਾਰ ਸਮੁੰਦਰ ਤੋਂ ਇਸ ਪ੍ਰਕਾਰ ਪਾਰ ਉਤਾਰਾ ਹੋਵੇਗਾ। ਕਿਵੇਂ ਜੀ? ਕਾਮਣੀ ਹੇ ਜਿਗਿਆਸੂ ਰੂਪ ਪਰਮੇਸ਼ਰ ਪਤੀ ਦੀ ਚਾਹਵਾਨ ਇਸਤਰੀਏ ਸੁਣ ਸਿੱਖਿਆ, ਸੁੱਧ ਬੁੱਧੀ ਰੂਪ ਕਾਮਣੀਏ ਸਿੱਖਿਆ ਨੂੰ ਸੁਣਨਾ ਕਰ। ਸੁਣ ਸਤ ਸ਼ਾਸਤਰਾਂ ਦੁਆਰਾ, ਸੁਣ ਸਰਦਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ, ਇਹ ਜੇ ਕਤ ਸੁਣੇਗੀ ਸੰਸਾਰ ਸਮੁੰਦਰ ਤੇਰਾ ਪਾਰ ਉਤਾਰਾ ਹੋਵੇਗਾ।
ਪਾਰ ਉਤਾਰਾ ਹੋ।
ਹੁਣ ਤੁਕ ਪੜੋ ਪਹਿਲੀ।
ਅਨਦਿਨ ਸਾਹਿਬ ਸੇਵੀਐ,
ਇਹ ਸਾਡੀ ਸਿੱਖਿਆ ਰਾਤ ਦਿਨੇ ਸਾਹਿਬ ਅਕਾਲ ਪੁਰਖ ਦਾ ਸੇਵਨ ਭਜਨ ਕਰੀਏ, ਭਗਤੀ ਕਰੀਏ।
ਅੰਤ ਛਡਾਏ ਸੋਇ।
ਜੋ ਜੇ ਬਾਹਲੀ ਭਗਤੀ ਨਾ ਹੋਊ, ਥੋੜੀ ਹੋਊ, ਪਰਾਲਬਧ ਕਰਕੇ ਕੋਈ ਨਾ ਕੋਈ ਵਿਖੇਪ ਹੁੰਦਾ ਰਹੂ, ਤਾਂ ਅੰਤ ਨੂੰ ਤਾਂ ਮਹਾਰਾਜ ਛੁਡਾਈ ਲੈਣਗੇ ਨਾ। ਜਨ ਨਾਨਕ ਐਸਾ ਸੇਵਿਆ ਅੰਤ ਲੈ ਛਡਾਇਆ। ਜੀਵਨ ਮੁਕਤੀ ਦਾ ਜੇ ਆਨੰਦ ਨਾ ਪਾ ਸਕੋਗੇ, ਇੰਨੀ ਕਮਾਈ ਨਾ ਕਰੋਗੇ, ਚਿੱਤ ਨੂੰ ਨਾ ਨਿਰੋਧ ਕਰੋਗੇ, ਮਨ ਦੀਆਂ ਵਾਸ਼ਨਾ ਜੇ ਨਾ ਰੋਕੋਗੇ, ਤਾਂ ਅੰਤ ਨੂੰ ਤਾਂ ਮੁਕਤ ਕਰ ਦੇਵੇਗਾ, ਛੁਡਾ ਲਵੇਗਾ। ਇਹ ਅੰਤ ਦਾ ਸਮਾਂ ਹੀ ਹੈ ਮਨੁੱਖਾ ਜਨਮ ਜਿਹੜਾ ਹੈ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ।
ਸੁਣ ਸੁਣ ਮੇਰੀ ਕਾਮਣੀ,
ਸੁਣ ਸਾਡੀ ਸਿੱਖਿਆ ਨੂੰ ਸਤ ਸ਼ਾਸਤਰਾਂ ਦੁਆਰਾ, ਸੁਣ ਸਰਦਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ, ਹੇ ਮੇਰੀ ਸੁੱਧ ਬੁੱਧ ਰੂਪ ਕਾਮਣੀ ਇਸਤਰੀ।
ਪਾਰ ਉਤਾਰਾ ਹੋਏ।
ਇਸ ਪ੍ਰਕਾਰ ਸੰਸਾਰ ਸਮੁੰਦਰ ਤੋਂ ਪਾਰ ਹੋ ਕੇ ਉਤਾਰਾ ਮੁਕਤ ਰੂਪੀ ਕਿਨਾਰੇ ਤੇ ਤੇਰਾ ਉਤਰਨਾ ਹੋਵੇਗਾ, ਮੁਕਤ ਹੋ ਜਾਏਗੀ।
ਦਇਆਲ ਤੇਰਾ ਨਾਮ ਤਰਾ,
ਅੱਗੋਂ ਜਿਗਿਆਸੂ ਮੁਖ ਵੱਲੋਂ, ਹੇ ਸਤਿਗੁਰੂ ਦਿਆਲੂ ਜੀ, ਤੁਹਾਡੇ ਨਾਮ ਕਰਕੇ ਮੈਂ ਤਰਾਂਗੀ, ਆਪ ਹੀ ਤਾਰਨ ਵਾਲੇ ਹੋ।
ਸਦਾ ਦਇਆਲ ਤੇਰਾ ਨਾਮ ਤਰਾ, ਸਦ ਕੁਰਬਾਨ ਜਾਉ।
ਹੇ ਮਹਾਰਾਜ ਦਿਆਲੂ ਜੀ, ਤੇਰੇ ਨਾਮ ਕਰਕੇ ਸਾਡਾ ਤਰਨਾ ਹੁੰਦਾ ਸਾਰਿਆਂ ਦਾ, ਆਪ ਦੇ ਨਾਮ ਤੋਂ ਸਦਾ ਸਦਾ ਕੁਰਬਾਨ ਬਲਿਹਾਰ ਜਾਵਾਂ ਮੈਂ।
ਰਹਾਉ ਸਰਬੰ ਸਾਚਾ ਏਕ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸੁਲੱਖਣੀ ਸੁਣ, ਸਰਵੰ ਸਾਰਿਆਂ ਵਿੱਚ ਹੀ ਇੱਕ ਸੱਚਾ ਅਕਾਲ ਪੁਰਖ ਵਿਆਪਕ ਹੈ, ਉਸ ਵਾਹਿਗੁਰੂ ਤੋਂ ਬਗੈਰ ਦੂਸਰਾ ਕਿਸੇ ਸਥਾਨ 'ਚ ਵੀ ਕੋਈ ਨਹੀਂ ਹੈ।
ਦੂਜਾ ਨਾਹੀ ਕੋਈ। ਤਾ ਕੀ ਸੇਵਾ ਸੋ ਕਰੇ,
ਉਹ ਉਸ ਪਰਮੇਸ਼ਰ ਦੀ ਸੇਵਾ ਭਗਤੀ ਟਹਿਲ ਉਹੀ ਕਰ ਸਕਦਾ ਹੈ ਜਿਨ੍ਹਾਂ ਤੇ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹੈ, ਜਿਨ੍ਹਾਂ ਤੇ ਆਪ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਆਪਦੀ ਕਿਰਪਾ ਦ੍ਰਿਸ਼ਟੀ ਕਰ ਦਿਓ।
ਜਾ ਕਉ ਨਜ਼ਰ ਕਰੇ। ਤੁਧ ਬਾਝ ਪਿਆਰੇ ਕੇਵ ਰਹਾ।
ਫੇਰ ਸੁਲੱਖਣੀ ਜੀ ਨੇ ਬੇਨਤੀ ਕੀਤੀ ਸੀ, ਪਿਆਰੇ ਸਤਿਗੁਰੂ, ਆਪ ਤੋਂ ਮੈਂ ਬਗੈਰ ਮੈਂ ਕਿਸ ਪ੍ਰਕਾਰ ਰਹਿ ਸਕਾਂ,
ਸਾ ਵਡਿਆਈ ਦੇ,
ਇਹ ਕਿਰਪਾ ਕਰੋ। ਇਸੇ ਪ੍ਰਕਾਰ ਗੁਰੂ ਸਾਹਿਬ ਕਹਿੰਦੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰ ਅਧਿਕਾਰੀ ਬਹੁਤ।
ਸਾ ਵਡਿਆ ਤੁਧ ਬਾਝ ਪਿਆਰੇ ਕੇਵ ਰਹਾ।
ਹੇ ਪਿਆਰੇ, ਤੇਰੀ ਪ੍ਰਾਪਤੀ ਦੇ ਬਗੈਰ ਮੈਂ ਕਿਸ ਪ੍ਰਕਾਰ ਜੀਵਨ ਰਹਿ ਸਕਦਾ ਹਾਂ, ਮੈਨੂੰ ਮਹਾਰਾਜ ਉਹ ਵਡਿਆਈ ਬਖਸ਼ੋ।
ਸਾ ਵਡਿਆਈ ਦੇ, ਜਿਤ ਨਾਮ ਤੇਰੇ ਲਾਗ ਰਹਾ।
ਹੋਰ ਸਾਨੂੰ ਗਹਿਣਿਆਂ ਦੀ, ਬਸਤਰਾਂ ਦੀ ਵਡਿਆਈ ਦੀ ਭੁੱਖ ਨਹੀਂ ਹੈ, ਉਹ ਵਡਿਆਈ ਸਾਨੂੰ ਬਖਸ਼ੋ ਜਿਸ ਕਰਕੇ ਤੁਹਾਡੇ ਨਾਮ 'ਚ ਹੀ ਲੱਗੇ ਰਹੀਏ, ਹਰ ਵਕਤ ਆਪਦਾ Simran ਹੀ ਪਰਮੇਸ਼ਰ ਕਰਦੇ ਰਹੀਏ।
ਦੂਜਾ ਨਾਹੀ ਕੋਈ,
ਹੇ ਅੰਤਰਜਾਮੀ, ਮੈਨੂੰ ਆਪ ਤੋਂ ਬਿਨਾਂ ਹੋਰ ਦੂਸਰਾ ਕੋਈ ਨਹੀਂ ਹੈ।
ਜਿਸ ਆਗੈ ਪਿਆਰੇ ਜਾਏ ਕਹਾ।
ਹੇ ਮੇਰੇ ਪਿਆਰੇ ਪ੍ਰਾਣਾਂ ਦੇ ਪਤੀ ਸਤਿਗੁਰੂ ਜੀ ਦੇ ਅੱਗੇ ਜਾ ਕੇ ਮੈਂ ਬੇਨਤੀ ਕਰਾਂ, ਆਪ ਤੋਂ ਬਿਨਾਂ ਹੋਰ ਦੂਸਰਾ ਕੌਣ ਹੈ?
ਰਹਾਉ ਸੇਵੀ ਸਾਹਿਬ ਆਪਣਾ,
ਉੱਤਰ ਦਿੰਦੇ ਹਨ, ਆਪਣਾ ਸਾਹਿਬ ਆਤਮਾ ਹੈ ਸਾਰਿਆਂ ਦਾ ਹਿੱਸ ਲੱਖਣੀ, ਉਸ ਪਰਮੇਸ਼ਰ ਦਾ ਸੇਵਨ ਅਧਿਕਾਰੀ ਕਰੋ ਤੇ ਹੋਰ ਕਿਸੇ ਨੂੰ ਮੰਗੀਏ ਨਾ ਕਰੇ, ਪਰਮੇਸ਼ਰ ਦੇ ਪਾਸੋਂ ਮੰਗੀਏ ਜੋ ਕੁਝ ਮੰਗੀਏ।
ਅਵਰ ਨਾ ਜਾਚਉ ਕੋ। ਨਾਨਕ ਤਾ ਕਾ ਦਾਸ ਹੈ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਤੇ ਉਸ ਪਰਮੇਸ਼ਰ ਦਾ ਜੋ ਸੇਵਕ ਹੈ ਉਹਨਾਂ ਦੇ ਉੱਤੋਂ ਬਿੰਦ ਬਿੰਦ ਕਾਲ ਚੁਖ ਚੁਖ ਰੱਤੀ ਰੱਤੀ ਆਪਣੇ ਆਪ ਨੂੰ ਕੁਰਬਾਨ ਕਰ ਦਈਏ, ਭੋਰਾ ਭੋਰਾ ਕਰਕੇ ਆਪਣੇ ਆਪ ਨੂੰ ਟੁਕੜੇ ਟੁਕੜੇ ਕਰਕੇ ਕੁਰਬਾਨ ਕਰ ਦਈਏ।
ਬਿੰਦ ਬਿੰਦ ਚੁਖ ਚੁਖ ਹੋਏ।
ਇਸੇ ਪ੍ਰਕਾਰ
ਨਾਨਕ ਤਾ ਕਾ ਦਾਸ ਹੈ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਉਹਦੇ ਸੇਵਕ ਹਾਂ ਹੇ ਭਾਈ,
ਬਿੰਦ ਬਿੰਦ ਚੁਖ ਚੁਖ ਹੋਏ।
ਅਸੀਂ ਬਿੰਦ ਬਿੰਦ ਕਾਲ ਵਿੱਚ ਚੁਖ ਚੁਖ ਟੁਕੜੇ ਟੁਕੜੇ ਹੋ ਜਾਈਏ, ਰੱਤੀ ਰੱਤੀ ਹੋ ਜਾਈਏ। ਸਭ ਤੋਂ ਸਮਾਂ ਸਾਧ ਸੰਗਤ ਜੀ ਖਿੰਨ ਹੁੰਦਾ ਜਿਹੜਾ, ਇਹ ਘੱਟ ਸ਼ਬਦ ਕਿਹਾ ਚਾਰ ਖਿੰਨ ਗੁਜ਼ਰ ਜਾਂਦੇ ਹੈ। ਉਸੇ ਪ੍ਰਕਾਰ ਨਿਆਇਕਾਂ ਦੇ ਮਤ ਅਨੁਸਾਰ ਪਿੱਪਲ ਦੇ ਪੱਤੇ ਸਾਨੀ ਸੂਈ ਕੱਢੀਏ, ਇੰਨੇ ਚਿਰ ਚਾਰ ਖਿੰਨ ਗੁਜ਼ਰ ਜਾਂਦੇ ਹੈ। ਇੰਨੇ ਸਮੇਂ ਦਾ ਨਾਮ ਸਾਧ ਸੰਗਤ ਜੀ ਖਿੰਨ ਹੈ, ਤੇ ਖਿੰਨ ਦਾ ਛੇਵਾਂ ਹਿੱਸਾ ਚੁਖ ਸਮਾਂ ਹੈ, ਚੁਖ ਦਾ ਛੇਵਾਂ ਹਿੱਸਾ ਬਿੰਦ ਸਮਾਂ ਹੈ। ਇੰਨਾ ਥੋੜਾ ਸਮਾਂ ਹੈ। ਬਿੰਦ ਕਿਹਾ ਜਿਵੇਂ ਘਟ ਕਿਹਾ ਹੋਇਆ ਦੋ ਖਿੰਨ ਗੁਜ਼ਰਦੇ ਹੈ, ਤੇ ਘਟ ਦਾ ਛੇਵਾਂ ਹਿੱਸਾ ਥੋੜਾ ਚੁਖ ਸਮਾਂ ਹੈ ਥੋੜਾ, ਅਤੇ ਉਸ ਨਾਲੋਂ ਬਿੰਦ ਜਿਹੜਾ ਉਦੋਂ ਛੇਵਾਂ ਹਿੱਸਾ ਘੱਟ ਸਮਾਂ ਹੈ। ਦੱਸੋ ਅੱਖ ਦਾ ਫਰਕ ਨਾ ਕਿੱਧਰ ਰਹਿ ਗਿਆ, ਇੰਨੇ ਥੋੜੇ ਟਾਈਮ ਦਾ ਨਾਮ ਇਹ ਸਮੇਂ ਦੀ ਵੰਡ ਕੀਤੀ ਹੈ। ਹਾਂਜੀ,
ਬਿੰਦ ਬਿੰਦ ਚੁਖ ਚੁਖ ਹੋਏ।
ਹੇ ਮਹਾਰਾਜ, ਬਿੰਦ ਬਿੰਦ ਕਾਲ ਵਿੱਚ ਚੁਖ ਚੁਖ ਟੁਕੜੇ ਟੁਕੜੇ ਆਪ ਤੋਂ ਕੁਰਬਾਨ ਹੋ ਜਾਈਏ। ਬਿੰਦ ਹੇ ਗਿਆਤ ਸਰੂਪ ਪਰਮੇਸ਼ਰ, ਆਪਦੇ ਬਿੰਦ ਜਾਣਨ ਵਾਸਤੇ ਚੁਖ ਚੁਖ ਹੋਏ, ਚੁਖ ਟੁਕੜੇ ਟੁਕੜੇ ਚਾਰੇ ਅੰਤਾ ਕਰਨ ਕੁਰਬਾਨ ਕਰ ਦਈਏ। ਮਨ ਬੁੱਧ ਚਿੱਤ ਹੰਕਾਰ ਸਰੀਰ ਦਾ ਅਧਿਆਸ ਅਤੇ ਸੂਖਮ ਸਰੀਰ ਦਾ ਅਧਿਆਸ, ਸਥੂਲ ਸਰੀਰ ਦਾ ਅਧਿਆਸ ਸਾਰਾ ਟੁਕੜੇ ਟੁਕੜੇ ਕਰਕੇ ਕੁਰਬਾਨ ਕਰ ਦਈਏ ਆਪ ਤੋਂ।
ਸਾਹਿਬ ਤੇਰੇ ਨਾਮ ਵਿੱਚੋਂ
ਹੇ ਸਾਹਿਬ ਮਾਲਕ ਅਕਾਲ ਪੁਰਖ ਆਪ ਦੇ ਨਾਮ ਦੇ ਵਿੱਚੋਂ ਉੱਪਰੋਂ ਬਿੰਦ ਬਿੰਦ ਕਾਲ ਚੁਖ ਚੁਖ ਟੁਕੜੇ ਟੁਕੜੇ ਹੋ ਜਾਈਏ, ਸੱਚੇ ਪਾਤਸ਼ਾਹ ਕੁਰਬਾਨ ਕਰ ਦਈਏ।
ਬਿੰਦ ਬਿੰਦ ਚੁਖ ਚੁਖ ਹੋ।
ਹੇ ਬਿੰਦ ਗਿਆਨ ਸਰੂਪ ਪਰਮੇਸ਼ਰ ਸਾਰਿਆਂ ਦੇ ਜਾਣੀ ਜਾਣ ਰੂਪ ਆਪਦੇ ਬਿੰਦ ਗਿਆਨ ਵਾਸਤੇ ਚੁਖ ਚੁਖ ਰੱਤੀ ਰੱਤੀ ਕਾਲ ਆਪਣੇ ਆਪ ਨੂੰ ਕੁਰਬਾਨ ਕਰ ਦਈਏ ਹੋ ਜਾਈਏ। ਇਹ ਰਹਾਉ ਕਹਿ ਕੇ ਇੱਥੋਂ ਤੱਕ ਜਿੰਨੀਆਂ ਪੌੜੀਆਂ ਉਹਨੇ ਰਹਾਉ ਰਚੇ ਇਸ ਸੱਚੇ ਪਾਤਸ਼ਾਹ ਜਿਨ ਚਾਰ ਪੌੜੀਆਂ ਚਾਰ ਹੀ ਰਹਾਉ ਰਚੇ ਹੈ, ਚਾਰ ਹੀ ਹੈ ਨਾ।
ਰਹਾਉ।
ਇਹ ਤਾਂ ਚੌਕਾ ਹੈ, ਰਹਾਉ ਚਾਰ ਹੈ ਕਿ ਨਹੀਂ? ਪਹਿਲੀ ਪੌੜੀ 'ਚ ਵੀ ਰਹਾਉ ਹੈ, ਦੂਜੀ 'ਚ ਵੀ ਰਹਾਉ ਹੈ, ਤੀਜੀ ਪੌੜੀ 'ਚ ਵੀ ਰਹਾਉ ਹੈ। ਹੈਂ ਜੀ, ਚਲੋ ਜੀ ਠੀਕ ਠੀਕ।
ਚਾਰ ਹੀ ਚੌਕਾ ਤੋਂ
ਚੌਕਾ ਤਾਂ ਸ਼ਬਦ ਹੈ, ਚਾਰ ਪੌੜੀਆਂ
ਅੱਛਾ। ਵਾਹਿਗੁਰੂ ਸਾਹਿਬ ਜੀ।
ਚਾਰ ਰਹਾਵਾਂ ਦੀ ਗੱਲ ਪੁੱਛਦਾ, ਰਹਾਉ ਚਾਰ ਵਾਰੀਆਂ ਆਏ। ਹਾਂਜੀ,
ਧਨਾਸਰੀ ਮਹੱਲਾ ਪਹਿਲਾ। ਹਮ ਆਦਮੀ ਹਾਂ ਇਕ ਦਮੀ,
ਰਹਾਵਾਂ ਦੇ ਇੱਕ ਵੱਖੋ ਵੱਖਰੇ ਵੇਖ ਲਓ।
ਹਮ ਆਦਮੀ ਹਾਂ ਇਕ ਦਮੀ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਬੈਠੇ ਸਨ, ਇੱਥੇ ਬੜੇ ਭਾਰੀ ਫਕੀਰ ਲੋਕ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਸਨ, ਬੜੇ ਸ਼ਾਹੂਕਾਰ ਵੀ ਕਈ ਬੈਠੇ ਸੀ। ਗੁਰੂ ਮਹਾਰਾਜ ਸਾਹਿਬ ਦੇ ਕੋਲੇ ਆ ਕੇ ਕਹਿੰਦੇ, ਮਹਾਰਾਜ ਸਮਾਂ ਖਾਨੀ ਦੋ ਘੜੀ ਜਿਉਣਾ, ਖਾਨੀ ਤਿੰਨ ਘੜੀ ਜਿਉਣਾ, ਕੋਈ ਸਾਨੂੰ ਉਪਦੇਸ਼ ਬਖਸ਼ੋ। ਮਹਾਰਾਜ ਕਹਿੰਦੇ ਭਈ ਬੜੀ ਉਮੀਦ ਰੱਖੀ ਹੈ। ਮਹਾਰਾਜ ਕਹਿੰਦੇ ਮਰਦਾਦਿਆਂ ਕਿੰਨੀ ਕੁ ਉਮੀਦ ਹੈ? ਮਹਾਰਾਜ ਖਬਰ ਹੈ ਅੱਧੀ ਘੜੀ ਜੀਵੀਏ। ਫਿਰ ਭਾਈ ਬਾਲੇ ਨੂੰ ਪੁੱਛਿਆ, ਕਹਿੰਦਾ ਮਹਾਰਾਜ ਕੀ ਪਤਾ ਹੈ ਕਿ ਸੱਚੇ ਪਾਤਸ਼ਾਹ ਜੀ ਚੌਥਾ ਹਿੱਸਾ ਘੜੀ ਦਾ ਜੀਵੀਏ। ਮਹਾਰਾਜ ਕਹਿੰਦੇ ਬੜੀ ਆਸ ਰੱਖੀ ਹੋ ਤੁਸੀਂ। ਮਹਾਰਾਜ ਆਪ ਦੀ ਕਿਹੋ ਜਿਹੀ ਆਸ ਹੈ? ਮਹਾਰਾਜ ਕਹਿੰਦੇ ਨੇ ਹਮ ਆਦਮੀ ਹਾਂ ਇੱਕ ਦਮੀ। ਇਹ ਵੈਰਾਗਮਈ ਸ਼ਬਦ ਉਚਾਰਨ ਕੀਤਾ ਉਸ ਵਕਤ।
ਧਨਾਸਰੀ ਮਹੱਲਾ ਪਹਿਲਾ। ਹਮ ਆਦਮੀ ਹਾਂ ਇਕ ਦਮੀ,
ਹਮ ਤਮਾਮ ਜਿੰਨੇ ਭਾਈ ਆਦਮੀ ਆਦਮ ਦੀ ਅੰਸ਼ ਹੋਣੇ ਕਰਕੇ ਆਦਮੀ ਲੋਕਾਂ ਨੂੰ ਮੰਨਿਆ। ਸੋ ਆਦਮੀ ਜੇ ਦਮ ਆਇਆ ਤਾਂ ਆਦਮੀ ਹੈ, ਇੱਕ ਦਮੀ। ਇੱਕ ਦਮ ਵਾਲੇ ਜੇ ਤਾਂ ਸਾਹ ਆ ਗਿਆ ਤਾਂ ਤਾਂ ਜਿਉਂਦੇ ਹੈ, ਤੇ ਜੇ ਸਾਹ ਨਾ ਆਇਆ ਤਾਂ ਮੁਰਦੇ ਹੈ। ਇੰਨੀ ਸਾਡੀ ਤਾਂ ਆਸ ਹੈ ਵੀ ਹਰ ਜਪਦਿਆਂ ਖਿਨ ਢਿੱਲ ਨਾ ਕੀਚੇ ਮੇਰੀ ਜਿੰਦੜੀਏ, ਮੱਧ ਕੇ ਜਪ ਸਾਹ ਆਵੇ ਕਿ ਨਾ ਆਵੇ ਰਾਮ, ਇਹ ਪਤਾ ਨਹੀਂ ਸਾਹ ਆਉਣਾ ਕਿ ਨਹੀਂ ਆਉਣਾ, ਇੰਨੀ ਕੁ ਬੁਨਿਆਦ ਰੱਖੀ ਹੈ। ਸੋ ਇਸ ਪ੍ਰਕਾਰ ਹਮ ਤਮਾਮ ਜਿੰਨੇ ਆਦਮੀ ਹੈ, ਜੇ ਤਾਂ ਸਵਾਸ ਆਦਿ ਆਉਂਦੇ ਆ ਤਾਂ ਦਾ ਆਦਮੀ ਹੈ, ਤੇ ਇੱਕ ਮੁਹਰਤ
ਮੋਹਲਤ ਮੋਹਤ ਨਾ ਜਾਣਾ।
ਮੋਹਤ ਅੱਧੀ ਘੜੀ ਵੀ ਅਸੀਂ ਤਾਂ ਨਹੀਂ ਪਾਈ, ਅੱਧੀ ਘੜੀ ਮਰਦਾਨਿਆਂ ਤੂੰ ਆਸ ਰੱਖੀ ਬੈਠਾ, ਇਹ ਵੀ ਮੋਹਲਤ ਆਸ਼ਾ ਨਹੀਂ ਅਸੀਂ ਜਾਣਦੇ ਕਿ ਇੰਨਾ ਚਿਰ ਰਹਿਣਾ ਕਿ ਨਹੀਂ ਸਰੀਰ ਨੇ। ਸੋ ਇਹ ਬੜੀ ਲੰਮੀ ਆਸ ਬੰਨੀ ਬੈਠੇ ਹੋ। ਮਰਦਾਨੇ ਨੇ ਘੜੀ ਕਿਹਾ ਸੀ, ਭਾਈ ਬਾਲੇ ਨੇ ਅੱਧੀ ਘੜੀ ਕਹੀ ਸੀ। ਸੋ ਮਹਾਰਾਜ ਕਹਿੰਦੇ ਇਹਨਾਂ ਦੀ ਮੋਹਲਤ ਜਿਹੜਾ ਅਰਸਾ ਹੈ, ਮੋਹਲਤ ਅੱਧੀ ਘੜੀ ਵੀ ਨਹੀਂ ਭਾਈ ਜਾਣਦੇ, ਕੀ ਪਤਾ ਉਦੋਂ ਪਹਿਲਾਂ ਸਰੀਰ ਦੀ ਚੜ੍ਹਾਈ ਹੋ ਜੇ।
ਨਾਨਕ ਬਿਨਵੈ ਤਿਸੈ ਸਰੇਵਹੁ,
ਅਸੀਂ ਤਾਂ ਸਤਿਗੁਰੂ ਜੀ ਕਹਿੰਦੇ ਬਿਨਵੈ ਬੇਨਤੀ ਪੂਰਵਕ ਕਹਿੰਦੇ ਹਾਂ, ਤਿਸ ਪਰਮੇਸ਼ਰ ਦਾ ਸਰੇਵਨ ਭਜਨ ਕਰੋ।
ਜਾ ਕੇ ਜੀਅ ਪ੍ਰਾਣਾ।
ਜਿਸ ਵਾਹਿਗੁਰੂ ਨੇ ਸਾਰਿਆਂ ਜੀਆਂ ਨੂੰ ਪ੍ਰਾਣ ਦਿੱਤੇ ਹੋਏ ਹੈ ਅਤੇ ਸਵਾਸ ਵਗਦੇ ਜਿਸ ਦੀ ਕਿਰਪਾ ਕਰਕੇ, ਜਿਸ ਨੇ ਜੀਵ ਸੂਖਮ ਸਰੀਰ ਦਿੱਤੇ ਹੈ ਤੇ ਪ੍ਰਾਣ ਵਿੱਚ ਪਾਏ ਹੋਏ ਹਨ, ਜਿਸ ਪਰਮੇਸ਼ਰ ਨੇ ਸਥੂਲ ਕਾਰਨ ਤਿੰਨਾਂ ਦੇਹਾਂ ਨੂੰ ਦੇਣਾ ਕੀਤਾ, ਜੀਆਂ ਨੂੰ ਪ੍ਰਾਣ ਬਖਸ਼ੇ ਹੋਏ ਹਨ। ਪ੍ਰਾਣ ਰੂਪੀ ਘੋੜੇ ਤੇ ਚੜ੍ਹ ਕੇ ਜੀਵ ਪਰਲੋਕ ਨੂੰ ਜਾਂਦਾ ਹੈ
ਅੰਧੇ ਜੀਵ ਨਾ ਵਿਚਾਰ।
ਅਤੇ ਜਾਂ ਕੇ ਜੀਵ ਪ੍ਰਾਣਾ। ਹੇ ਭਾਈ ਜਿੱਤੇ ਸਮਝਣਾ ਕਰੋ, ਪ੍ਰਾਣਾ ਪਛਾਣਨਾ ਕਰੋ। ਜਿਸ ਵਾਹਿਗੁਰੂ ਨੇ ਇਹ ਜੀ ਜੀ ਦਾਨ ਤੇ ਚੇਤਨ ਸੱਤਾ ਪਾਈ ਹੈ, ਪ੍ਰਾਣਾ ਪਛਾਣੋ।
ਅੰਧੇ ਜੀਵ ਨਾ ਵਿਚਾਰ।
ਹੇ ਅੰਧੇ ਅਗਿਆਨੀ ਜੀਵ ਨਾ ਵਿਚਾਰ, ਹੇ ਜੀਵ ਤੂੰ ਵਿਚਾਰਦਾ ਨਹੀਂ ਹੈ।
ਦੇਖ ਕੇਤੇ ਕੇ ਦਿਨਾ।
ਵੇਖ ਕਿਤਨੇ ਕੁ ਦਿਨ ਤੈਂ ਜਿਉਣਾ ਹੈ, ਕੀ ਪਤਾ ਹੁਣੇ ਸਮਾਪਤੀ ਹੋ ਜਾਵੇ ਤੇਰੀ। ਅਗਿਆਨੀ ਪੁਣੇ 'ਚ ਕਿਉਂ ਲੱਗਾ ਰਹਿਣਾ ਹੈ? ਅੰਧੇ ਜੀਵਨਾ ਵਿਚਾਰ, ਹੇ ਅਗਿਆਨੀਆਂ ਜੀਵਨ ਦੀ ਬਾਬਤ ਵਿਚਾਰ ਕਰ, ਜ਼ਿੰਦਗੀ ਬਾਬਤ ਵੇਖ ਕਿੰਨੇ ਕੁ ਦਿਨ ਜਿਉਣਾ ਹੈ। ਪਾਠ ਜੀਵਨਾ ਹੀ ਹੈ ਨਿਸ਼ਚੇ। ਅੰਧੇ ਜੀਵਨ ਆਪਣੇ ਜੀਵਨ ਦੀ ਵਿਚਾਰ ਕਰ ਹੇ ਅਗਿਆਨੀਆਂ, ਵੇਖ ਕਿੰਨੇ ਕੁ ਚਿਰ ਜਿਉਣਾ ਹੈ। ਅੰਧੇ ਅਗਿਆਨੀ ਜੀਵ ਨਹੀਂ ਵਿਚਾਰਦਾ ਤੂੰ, ਤੇ ਕਿੰਨੇ ਕੁ ਦਿਨ ਜਿਉਣਾ ਹੈ, ਮਰਨਾ ਹੀ ਹੈ ਅੰਤ ਨੂੰ।
ਰਹਾਉ। ਸਾਸ ਮਾਸ ਸਭ ਜੀਉ ਤੁਮਾਰਾ,
ਅਸੀਂ ਤਾਂ ਅਕਾਲ ਪੁਰਖ ਦੇ ਸਨਮੁਖ ਇਉਂ ਕਹਿੰਦੇ ਹਾਂ, ਹੇ ਮਹਾਰਾਜ, ਜਿਹੜੇ ਸਵਾਸ ਦਿੱਤੇ ਹੋਏ ਹੈ ਜਾਂ ਮਾਸ ਸਥੂਲ ਸਰੀਰ ਜਿਹੜਾ ਦਿੱਤਾ ਹੋਇਆ ਹੈ, ਜਿਹਦੇ ਵਿੱਚ ਸਾਹ ਪਾਏ ਹੋਏ ਹੈ, ਇਹ ਸਭ ਆਪ ਦੀ ਵਸਤੂ ਹੀ ਹੈ।
ਤੂੰ ਮੈਂ ਖਰਾ ਪਿਆਰਾ।
ਸਾਨੂੰ ਮਹਾਰਾਜ ਸਾਹਾਂ ਨਾਲੋਂ ਵੀ, ਸਰੀਰ ਦੇ ਮਾਸ ਨਾਲੋਂ ਵੀ, ਅਤੇ ਇਹ ਸਰੀਰ ਸਾਸਾਂ ਨਾਲੋਂ ਵੀ, ਮਾਸ ਨਾਲੋਂ ਵੀ, ਜ਼ਿੰਦਗੀ ਨਾਲੋਂ ਵੀ ਤੁਸੀਂ ਸਾਨੂੰ ਮਹਾਰਾਜ ਬੜੇ ਖਰੇ ਅਤਿਅੰਤ ਪਿਆਰੇ ਹੋ, ਬਾਹਲੇ ਪਿਆਰੇ ਹੋ ਤੁਸੀਂ ਮਹਾਰਾਜ। ਸਾਹਾਂ ਨਾਲੋਂ ਵੀ, ਸਰੀਰ ਦੇ ਮਾਸ ਨਾਲੋਂ ਵੀ, ਜ਼ਿੰਦਗੀ ਨਾਲੋਂ ਵੀ ਤੁਸੀਂ ਮਹਾਰਾਜ, ਤੁਸੀਂ ਇਹ ਦਾਤ ਦਿੱਤੀ ਹੋਈ ਹੈ, ਤੁਸੀਂ ਸਾਨੂੰ ਬਾਹਲੇ ਪਿਆਰੇ ਹੋ। ਦਾਤ ਪਿਆਰੀ ਬਿਸਰਤ ਤਾਰਾ ਨਹੀਂ ਸੀ ਕਹਿੰਦੇ, ਹੇ ਦਾਤਾਰ ਤੁਸੀਂ ਬਹੁਤੇ ਪਿਆਰੇ ਹੋ ਸਾਨੂੰ।
ਨਾਨਕ ਸਾਇਰ ਏਵ ਕਹਿਤ ਹੈ,
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸੈਰ ਸੰਸਾਰ ਸਮੁੰਦਰ ਹੈ, ਇਹ ਸਮੁੰਦਰ ਦੀ ਨਿਆਈ ਹੈ, ਜਿੰਨੇ ਜੀ ਜੰਤ ਹੈ ਸਾਰੇ ਲਹਿਰਾਂ ਦੀ ਨਿਆਈ ਹੈ, ਇਸ ਪ੍ਰਕਾਰ ਕਹਿੰਦੇ ਹਾਂ ਅਸੀਂ।
ਸੱਚੇ ਪਰਵਰਦਗਾਰਾ।
ਹੇ ਸੱਚੇ ਸਾਰਿਆਂ ਦੀ ਪਾਲਣਾ ਕਰਨ ਵਾਲੇ ਤੋਂ ਨਾਨਕ ਸਾਇਰ ਏਵ ਕਹਿਤ ਹੈ। ਗੁਰੂ ਸਾਹਿਬ ਕਹਿੰਦੇ ਸੈਰ ਬਿਆਸ ਆਦਿਕ ਜਿਹੜੇ ਕਵੀ ਹੈ ਉਹ ਵੀ ਸਾਰੇ ਬਾਲਮੀਕ ਆਦਿਕ ਇਸ ਪ੍ਰਕਾਰ ਹੀ ਕਹਿੰਦੇ ਹਨ।
ਸੱਚੇ ਪਰਵਰਦਗਾਰ,
ਹੇ ਮਹਾਰਾਜ, ਆਪ ਸੱਚੇ ਤਰੀਕਾਲਵਾਦ ਰੂਪ ਹੋ ਤੇ ਮਾਇਆ ਬਿਰਤੀ ਨਾਲ ਸਬਲ ਹੋ ਕੇ ਪਰਵਰਦਗਾਰ ਪਾਲਣਾ ਕਰਨ ਵਾਲੇ ਵੀ ਆਪ ਹੀ ਹੋ। ਸਤਿਗੁਰੂ ਸਾਹਿਬ ਜੀ ਕਹਿੰਦੇ ਸਾਇਰ ਬਾਣੀ ਦੀ ਕਾਵਿ ਵਿੱਚ ਇਸ ਪ੍ਰਕਾਰ ਉਚਾਰਨ ਕਰਦੇ ਹਾਂ।
ਸੱਚੇ ਪਰਵਰਦਗਾਰ,
ਇਹ ਸੱਚੇ ਸਾਰਿਆਂ ਦੀ ਪਾਲਣਾ ਕਰਨ ਵਾਲਾ, ਗ੍ਰਹਿਣ ਕਰਨ ਵਾਲਾ, ਪਕੜਨ ਵਾਲਾ, ਪਾਲਣਾ ਕਰਨ ਵਾਲਾ ਹੈ।
ਜੇ ਤੂੰ ਕਿਸੈ ਨਾ ਦੇਹੀ ਮੇਰੇ ਸਾਹਿਬਾ,
ਇਹ ਮੇਰੇ ਸਾਹਿਬਾ, ਜੇ ਤੂੰ ਕਿਸੇ ਨੂੰ ਨਾਮ ਨਾ ਦੇਵੇਂ, ਜੇ ਤੂੰ ਕਿਸੇ ਨੂੰ ਗਿਆਨ ਨਾ ਦੇਵੇਂ, ਜੇ ਕਿਸੇ ਨੂੰ ਮੁਕਤੀ ਨਾ ਦੇਵੇਂ, ਤਾਂ ਸੱਚੇ ਪਾਤਸ਼ਾਹ ਫਿਰ ਕਿਸੇ ਦਾ ਕੀ ਜ਼ੋਰ ਹੈ?
ਕਿਆ ਕੋ ਕੱਢੈ ਗਹਿਣਾ।
ਕੀ ਕੋਈ ਕਿਸੇ ਦੀ ਗਹਿਣੇ ਜ਼ਮੀਨ ਰੱਖੀ ਹੋਈ ਵੀ ਕਢਾ ਲੂ, ਛੁਡਾ ਲੂਗਾ ਪੈਸੇ ਦੇ ਕੇ ਵੀ ਮੇਰਾ ਗਹਿਣਾ ਛੱਡ ਦੇ ਭਾਈ ਤੇ ਮੈਂ ਆ ਤੇਰੇ ਪੈਸੇ ਭਰਤੇ। ਇਉਂ ਕੀ ਮਾਰਾ ਕੋਈ ਮੁੱਲ ਦੇ ਕੇ ਜਿਵੇਂ ਗਹਿਣੇ ਰੱਖੀ ਹੋਈ ਜ਼ਮੀਨ ਕੋਈ ਛੁਡਾ ਲਵੇ, ਇਉਂ ਛੁਡਾ ਲੂਗਾ ਤੋਥੋਂ? ਜਾਂ ਗਹਿਣੇ ਰੱਖੇ ਹੁੰਦੇ, ਗਹਿਣੇ ਭੁੱਖਣ ਬਾਹਲੀ ਕੀਮਤ ਦੇ ਰੁਪਈਏ ਰੱਖ ਦਈਦੇ ਹੈ ਤੇ ਉਹ ਥੋੜ੍ਹੇ ਜਿਹੇ ਮੁੱਲ ਦੀ ਚੀਜ਼ ਲਿਆਈ ਦੀ ਹੈ, ਫਿਰ ਉਹ ਪੈਸੇ ਵਾਪਸ ਕਰਕੇ ਉਹ ਗਹਿਣਾ ਆਪਦਾ ਮੁੜਾ ਲਈਦਾ। ਇਉਂ ਜਿਹੜੇ ਗਹਿਣੇ ਭੂਖਣ ਰੱਖੇ ਹੈ, ਕੀ ਕੋਈ ਮਾਰਾ ਤੇਰੇ ਕੋਲੇ ਕੋਈ ਗਹਿਣਾ ਰੱਖਿਆ ਕਿਸੇ ਦਾ ਵੀ ਮੁੱਲ ਦੇ ਕੇ ਛੁਡਾ ਲੂ ਆਪਦਾ ਗਹਿਣਾ? ਇਸ ਪ੍ਰਕਾਰ ਸੱਚੇ ਪਾਤਸ਼ਾਹ ਕਿਹੜੀ ਚੀਜ਼ ਲੈ ਸਕਦੇ ਹੈ? ਦੂਸਰਾ ਗਹਿਣਾ ਕਠਨਾ ਹੈ, ਕੀ ਕੋਈ ਕੱਢ ਸਕਦਾ ਗਹਿਣਾ ਕਠਨ ਆਪਦੇ ਸਰੂਪ ਦੀ ਬਾਬਤ ਪ੍ਰਗਟ ਕਰ ਸਕਦਾ? ਤੁਸੀਂ ਮਹਾਰਾਜ ਬਹੁਤ ਕਠਨ ਤੁਹਾਡੀ ਪ੍ਰਾਪਤੀ ਹੈ। ਇਉਂ ਸੱਚੇ ਪਾਤਸ਼ਾਹ ਗਹਿਣੇ ਧਰੀ ਹੋਈ ਜ਼ਮੀਨ ਥੋੜੋ ਕਢਾ ਲਵੇਗਾ।
ਨਾਨਕ ਬਿਨਵੈ ਸੋ ਕਿਛ ਪਾਈਐ,
ਇਹ ਤਾਂ ਅਸੀਂ ਮਹਾਰਾਜ ਬੇਨਤੀ ਪੂਰਵਕ ਕਹਿੰਦੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਸੋ ਉਹ ਪਦਾਰਥ ਪਾਈਦਾ ਕਿਛ ਥੋੜੇ ਮਾਤਰ, ਜੋ ਪੂਰਬ ਤੁਸੀਂ ਸੱਚੇ ਪਾਤਸ਼ਾਹ ਸਾਡੇ ਮੱਥੇ ਤੇ ਪੂਰਬਲੀ ਕਮਾਈ ਅਨੁਸਾਰ ਲੇਖ ਲਿਖ ਦਿੱਤਾ ਹੈ, ਉਹੀ ਜੀਆਂ ਲੈਣਾ ਉਹ ਭਾਗਾਂ 'ਚ ਲੈਣਾ ਹੈ, ਪ੍ਰਾਪਤ ਕਰਨਾ ਹੈ ਲਹਿਣੇ ਅਨੁਸਾਰ।
ਪੁਰਬ ਲਿਖੇ ਕਾ ਲਹਿਣਾ। ਨਾਮ ਖਸਮ ਕਾ ਚਿਤ ਨਾ ਕੀਆ,
ਦੇਖੋ ਇਹਨਾਂ ਜੀਆਂ ਦੀ ਕੀ ਹਾਲਤ ਹੈ, ਖਸਮ ਮਾਲਕ ਅਕਾਲ ਪੁਰਖ ਦਾ ਨਾਮ ਚੇਤੇ ਹੀ ਨਹੀਂ ਕੀਤਾ ਹੈ।
ਕਪਟੀ ਕਪਟ ਕਮਾਣਾ।
ਐਸੇ ਛਲੀਏ ਆ, ਮਾਂ ਨਾਲ ਵੀ ਧਰੋਹ, ਪਿਓ ਨਾਲ ਵੀ ਛਲ, ਹਰ ਇੱਕ ਨਾਲ ਛਲੀਏ ਛਲੀ ਕਮਾਉਂਦੇ ਰਹਿੰਦੇ ਆ। ਇਸ ਕਪਟੀ ਨੂੰ ਵਾਹਿਗੁਰੂ ਨੇ ਜਿਹਨੂੰ ਪ੍ਰਾਣ ਦਿੱਤੇ ਹੈ, ਜਿਸ ਵਾਹਿਗੁਰੂ ਨੇ ਸਭ ਕੁਝ ਦਿੱਤਾ ਹੈ, ਉਸ ਨਾਲ ਵੀ ਛਲ ਕਰਦਾ, ਅੱਖਾਂ ਮੀਚ ਕੇ ਪਖੰਡ ਕਰਦਾ, ਭਜਨ ਕਰਦਾ, ਉਹ ਸੌਂ ਰਹਿੰਦਾ। ਸੋ ਇਹੀ ਜੀ ਹਾਲਤ ਹੈ। ਐਡਾ ਛਲੀਆ ਰੱਬ ਨਾਲ ਵੀ ਧੋਖੇਬਾਜ਼ੀ ਕਰਦਾ ਹੈ, ਲੋਕਾਂ ਨਾਲ ਕਪਟ ਤਾਂ ਚੱਲ ਜਾਂਦਾ, ਪਰਮੇਸ਼ਰ ਨਾਲ ਛਲ ਤਾਂ ਨਹੀਂ ਚੱਲਦਾ, ਉਹ ਅੰਤਰਜਾਮੀ ਹੈ। ਪਰ ਇਹ ਕਪਟੀ ਜੀਵਨ ਫੇਰ ਵੀ ਕਪਟ ਛਲ ਵਾਲੀਆਂ ਗੱਲਾਂ ਨੂੰ ਕਮਾਉਣਾ ਕੀਤਾ ਹੈ।
ਜਮ ਦੁਆਰ ਜਾਂ ਪਕੜ ਚਲਾਇਆ,
ਜਦੋਂ ਜਮਾਂ ਦੇ ਦਰਵਾਜ਼ੇ 'ਚ ਪਕੜ ਕੇ ਮਹਾਰਾਜ ਦੇ ਹੁਕਮ ਅਨੁਸਾਰ ਇਹਦੇ ਸੂਖਮ ਸਰੀਰ ਨੂੰ ਤੋਰਿਆ ਗਿਆ, ਚਲਾਇਆ ਗਿਆ।
ਤਾਂ ਚੱਲਦਾ ਪਛਤਾਣਾ।
ਫਿਰ ਚੱਲਦੇ ਵਕਤ ਅੱਖਾਂ ਭਰ ਭਰ ਕੇ ਬੌੜੀਓ ਮੈਨੂੰ ਰੱਖ ਲਓ, ਭਾਵੇਂ ਮੇਰਾ ਦੋ ਹਜ਼ਾਰ ਰੁਪਈਆ ਬੈਂਕ 'ਚ ਜਮ੍ਹਾਂ ਖਰਚ ਹੋ ਜੇ, ਪਰ ਮੈਂ ਜਿਉਂਦਾ ਰਹਿ ਜਾ। ਪਰ ਉਦੋਂ ਕੌਣ ਜਿਉਣ ਦਿੰਦਾ? ਫਿਰ ਅੰਤ ਦਾ ਵੇਲਾ ਜਦੋਂ ਆਵੇ ਤਾਂ ਚੱਲਣ ਵੇਲੇ ਪਛਤਾਵਾ ਆਪ ਹੀ ਕਰਦਾ ਹੈ, ਪਛਤਾਵਾ ਹੀ ਰਹਿ ਜਾਂਦਾ ਪੱਲੇ ਵੀ ਓਹੋ ਮੈਂ ਤਾਂ ਮਰ ਗਿਆ। ਫਿਰ ਉਸ ਮਾਇਆ ਦੇ ਪਿੱਛੇ ਵਿਚਾਰਾ ਉਸੇ ਵੇਲੇ ਸੱਪ ਬਣਦਾ ਜਾਂ ਹੋਰ ਕੁਝ, ਕਿਤੇ ਜਿੱਥੇ ਚੱਲੀ ਹੁੰਦੀ ਉੱਥੇ ਜਾ ਕੇ ਪ੍ਰਵਿਰਤ ਹੁੰਦਾ ਜੂਨਾਂ 'ਚ।
ਜਬ ਜਬ ਲਗ ਦੁਨੀਆ ਰਹੀਐ ਨਾਨਕ,
ਸਤਿਗੁਰੂ ਜੀ ਕਹਿੰਦੇ ਅਸੀਂ ਤਾਂ ਭਾਈ ਸਿੱਖਿਆ ਹੀ ਦਿੰਦੇ ਹਾਂ, ਜਿੰਨਾ ਚਿਰ ਦੁਨੀਆ ਸੰਸਾਰ ਵਿੱਚ ਰਹਿਣਾ ਕਰੀਏ
ਕਿਛ ਸੁਣੀਐ ਕਿਛ ਕਹੀਐ।
ਉਹਨਾਂ ਚਿਰ ਕੁਛ ਮਹਾਰਾਜ ਦਾ ਨਾਮ ਜੇ ਕਹਿਣ ਜੋਗੇ ਨਾ ਹੋਈਏ ਤਾਂ ਸਰਧਾ ਦੇ ਨਾਲ ਸੰਗਤ ਵਿੱਚ ਜਾ ਕੇ ਸੁਣੀਏ, ਤੇ ਜੇ ਕਹਿਣ ਦੀ ਸ਼ਕਤੀ ਹੋਵੇ ਤਾਂ ਸੰਗਤ ਮਿਲ ਕੇ ਮਹਾਰਾਜ ਜਸ ਕਹੀਏ, ਕੁਛ ਕੁ ਤੁੱਛ ਕੁ ਸਰਵਣ ਕਰੀਏ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ, ਅਤੇ ਕੁਛ ਕਹੀਏ ਪ੍ਰੀਤ ਰੂਪੀ ਰਸਨਾ ਨਾਲ। ਜੇ ਸਰੋਤੇ ਹੋਣ ਤੇ ਆਪ ਨਾ ਕੋਈ ਵਕਤਾ ਹੋਵੇ ਤਾਂ ਆਪ ਕਹੀਏ, ਤੇ ਜੇ ਵਕਤੇ ਹੋਣ ਤਾਂ ਉੱਥੇ ਸਰਧਾ ਤੇ ਭਰੋਸੇ ਨਾਲ ਸੁਣਨਾ ਕਰੀਏ।
ਭਾਲ ਰਹੇ ਹਮ ਰਹਿਣ ਨਾ ਪਾਇਆ,
ਅਸੀਂ ਸਾਰੇ ਸੰਸਾਰ ਨੂੰ ਭਾਲ ਰਹੇ ਹਾਂ, ਖੋਜ ਰਹੇ ਹਾਂ। ਜਿੰਨੇ ਦੁਨੀਆ ਦੇ ਰਿਖੀ ਮੁਨੀ ਅਵਤਾਰ ਹੋਏ ਕੋਈ ਵੀ ਰਹਿਣਾ ਨਹੀਂ ਪਾਇਆ। ਬਿਆਸ ਆਦਿ ਏਡੇ ਏਡੇ ਵੱਡੇ ਵੱਡੇ ਮੱਤ ਚਲਾਉਣ ਵਾਲੇ, ਪੰਥ ਚਲਾਉਣ ਵਾਲੇ, ਪਤਾ ਨਹੀਂ ਕਿਹੜੇ ਪਾਸੇ ਕਾਲ ਚਲੇ ਗਏ, ਮੁੜ ਕੇ ਦਰਸ਼ਨ ਨਹੀਂ ਕਿਸੇ ਦੇ ਹੁੰਦੇ। ਇਸ ਪ੍ਰਕਾਰ ਅਸੀਂ ਖੋਜ ਰਹੇ ਹਾਂ, ਕਿਸੇ ਨੇ ਸਰੀਰ ਕਰਕੇ ਰਹਿਣਾ ਨਹੀਂ ਪਾਇਆ ਹੈ।
ਜੀਵਤਿਆਂ ਮਰ ਰਹੀਐ।
ਇਸ ਕਰਕੇ ਅਸੀਂ ਇਹ ਰਾਏ ਦਿੰਦੇ ਹਾਂ ਕਿ ਜੀਵਤ ਭਾਵ ਤੋਂ ਮਰ ਕੇ ਰਹਿਣਾ ਚਾਹੀਦਾ। ਜਿਹੜੇ ਕਹਿੰਦੇ ਮੈਂ ਜ਼ਮੀਰ ਮਾਰ ਲਾਂ, ਜਿਉਂਦਾ ਹੀ ਮਰ ਜਾ, ਤੇਰਾ ਉਲਾਮਾ ਸਹਾਰ ਲਾਂ, ਇਹੋ ਹੀ ਭਾਈ ਆਪਣਾ ਮੁਸ਼ਕਲ ਹੈ। ਜੀਵਤ ਭਾਵ ਤੋਂ ਮਰਨਾ ਹੀ, ਕਿਉਂ ਜੀਵਤ ਭਾਵ ਤੋਂ ਮਰ ਕੇ ਰਹੀਏ ਤਾਂ ਸੁੱਖ ਹੁੰਦਾ ਹੈ।